Bathinda ਦੇ ਨਵੇਂ ਐੱਸਐੱਸਪੀ ਅਮਨੀਤ ਕੌਡਲ ਨੇ ਸੰਭਾਲਿਆ ਆਪਣਾ ਅਹੁਦਾ। ਪੁਲਿਸ ਟੁਕੜੀ ਵੱਲੋਂ ਦਿੱਤੀ ਗਈ ਉਹਨਾਂ ਨੂੰ ਸਲਾਮੀ। ਸੀਨੀਅਰ ਅਧਿਕਾਰੀਆਂ ਵੱਲੋਂ ਉਹਨਾਂ ਦਾ ਕੀਤਾ ਗਿਆ ਸਵਾਗਤ। ਦੱਸ ਦਈਏ ਕਿ ਅੱਜ Bathinda ਦੇ ਨਵੇਂ ਐੱਸਐੱਸਪੀ ਅਮਨੀਤ ਕੌਡਲ ਵੱਲੋਂ Bathinda ਵਿਖੇ ਆਪਣਾ ਅਹੁਦਾ ਸੰਭਾਲ ਲਿਆ ਗਿਆ, ਜਿਸ ਵਿੱਚ ਕਿ ਜ਼ਿਲ੍ਹਾ Bathinda ਦੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ ਹੈ ਅਤੇ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਐੱਸਐੱਸਪੀ ਨੇ ਬੋਲਦਿਆਂ ਕਿਹਾ ਹੈ ਕਿ ਨਸ਼ੇ ਨੂੰ ਰੋਕਣ ਲਈ ਉਹਨਾਂ ਦੀ ਪਹਿਲ ਰਹੇਗੀ।
ਮੈਮ, ਅੱਜ ਜੁਆਇਨ ਕੀਤਾ ਦੁਬਾਰਾ ਤੁਸੀਂ Bathinda ਦੇ ਵਿੱਚ, ਕੀ ਲੱਗ ਰਿਹਾ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਪਹਿਲਾਂ ਤਜਰਬਾ ਰਿਹਾ ਤੇ ਹੁਣ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਤਜਰਬਾ ਜੀ, ਪਿਛਲੀ ਵਾਰ ਮੈਂ 2022 ਦੇ ਜਿਹੜੇ ਇਲੈਕਸ਼ਨ ਸੀਗੇ, ਉਦੋਂ ਡਿਊਰਿੰਗ ਕੋਡ ਆਫ ਕੰਡਕਟ ਆਈ ਸੀਗੀ ਇੱਥੇ ਜਨਵਰੀ 2022 ਚ, ਤੇ ਹੁਣ ਕੱਲ੍ਹ ਦੀ ਜਿਹੜੀ ਲਿਸਟ ਆਈ ਉਹਦੇ ਚ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਸਰ ਵੱਲੋਂ ਮੈਨੂੰ ਦੁਬਾਰਾ Bathinda ਸਰਵ ਕਰਨ ਲਈ ਭੇਜਿਆ ਗਿਆ। So it is my duty to come here ਔਰ ਬੜੀ ਖੁਸ਼ੀ ਵੀ ਹੋ ਰਹੀ ਹੈ। ਮਤਲਬ ਆਈ ਵਾਸ ਨਾਟ ਐਕਸਪੈਕਟਿੰਗ ਕਿ I will be coming here again, but I am very proud ਕਿ ਮੈਂ ਦੁਬਾਰਾ ਆ ਕੇ Bathinda ਦੀ ਜਿਹੜੇ ਸਿਟੀਜ਼ਨਸ ਹੈ ਉਹਨਾਂ ਨੂੰ ਸਰਵ ਕਰਾਂਗੀ। ਔਰ ਤੁਹਾਡੇ ਚੋਂ ਕਾਫੀਆਂ ਨੂੰ ਮੈਂ ਪਹਿਲਾਂ ਵੀ ਜਾਣਦੀ ਹਾਂ, ਸੋ ਫੈਮਿਲੀਅਰਿਟੀ ਚਾਹੇ ਸਟਾਫ ਦੀ ਹੋਏ, ਚਾਹੇ ਮੀਡੀਆ ਫਰਟਰਨਿਟੀ ਦੀ, ਪਬਲਿਕ ਨੂੰ ਵੀ ਮਿਲਾਂਗੀ। ਸੋ ਚੰਗਾ ਲੱਗਦਾ ਜੀ ਦੁਬਾਰਾ ਕਿਸੇ ਜ਼ਿਲ੍ਹੇ 'ਚ, ਸਪੈਸ਼ਲੀ ਜਿਹੜੇ ਇੰਪੋਰਟੈਂਟ ਜ਼ਿਲ੍ਹੇ ਹੁੰਦੇ, ਉੱਥੇ ਕੰਮ ਕਰਨ ਦਾ ਦੁਬਾਰਾ ਮੌਕਾ ਮਿਲੇ। It is a matter of pride for me and I hope ਕਿ ਪਿਛਲੀ ਵਾਰ ਵੀ ਮੇਰਾ ਤਜਰਬਾ ਵਧੀਆ ਹੀ ਸੀਗਾ ਜੀ ਇਲੈਕਸ਼ਨਸ 'ਚ, ਤੇ I hope ਹੁਣ ਉਸ ਤੋਂ ਵੀ ਵਧੀਆ ਹੋਏ। Thank you ਜੀ। ਇਸ ਟਾਈਮ ਦਾ ਪ੍ਰਾਇਓਰਿਟੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੁਲਿਸ ਦੀ ਇਸ time number 1 priority work against on drugs ਹੈ, ਤੋ ਮੇਰੀ ਉਹ ਵੀ ਪ੍ਰਾਇਓਰਿਟੀ ਰਹੇਗੀ ਤੇ ਸਾਡਾ ਜਿਹੜਾ ਨਵਾਂ ਬੀਐਨਐਸ ਦਾ ਜਿਹੜਾ ਕਾਨੂੰਨ ਅਸੀਂ ਸਟ੍ਰੀਮਲਾਈਨ ਕਰ ਰਹੇ ਉਹ ਵੀ ਰਹੇਗਾ। ਤੇ ਪਬਲਿਕ ਦੀ ਜਿਹੜੇ ਸੀਐਮ ਸਾਹਿਬ ਬਾਰ-ਬਾਰ ਸਾਨੂੰ ਕਹਿੰਦੇ ਹੈ ਕਿ ਜਿਹੜੀ ਪਬਲਿਕ ਦੀ ਗ੍ਰੀਵੈਂਸਸ ਹੈ, ਉਹਨਾਂ ਦੀ ਦੁੱਖ ਤਕਲੀਫਾਂ ਅਸੀਂ ਪ੍ਰਾਇਓਰਿਟੀ ਤੇ ਰਿਜ਼ੋਲਵ ਕਰਾਈਏ। ਮਲਟੀਪਲ ਫੈਕਟਰਸ ਹੁੰਦੇ ਆ ਜੀ, ਮੈਂ ਜਸਟ ਜੁਆਇਨ ਹੀ ਕਰਨਾ ਹੈ, ਹੌਲੀ ਹੌਲੀ ਸਿਸਟਮ ਸਮਝ ਵੀ ਆ ਜਾਏਗਾ ਐਂਡ ਤੁਹਾਡੇ ਨਾਲ ਵੀ ਮੁਲਾਕਾਤ ਹੁੰਦੀ ਰਹੇਗੀ ਔਰ ਜੋ ਵੀ ਪ੍ਰੋਬਲਮਸ ਹੈ ਉਹਨੂੰ ਅਸੀਂ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਉਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। But again I would say community participation ਮੈਂ ਹਮੇਸ਼ਾ ਬਿਲੀਵ ਕਰਦੀ ਹਾਂ। ਤੁਹਾਡੇ ਮਾਧਿਅਮ ਰਾਹੀਂ ਜਾਂ ਜਿੰਨੀ ਵੀ ਪਬਲਿਕ ਮਿਲੇਗੀ ਉਹਨਾਂ ਦੇ ਨਾਲ ਮਿਲ ਕੇ ਹੀ ਮੈਂ ਕੰਮ ਕਰਾਂਗੀ ਔਰ ਇਹੀ ਮੇਰਾ ਪਲਾਨ ਹੈ। Thank you.